ਮੁਰਦਾਬਾਦ ਜੀ ਆਪੋ ਜੀ ਮੁਰਦਾਬਾਦ ਜੀ ਆਓ ਸਰਕਾਰ ਮੁਰਦਾਬਾਦ ਮੇਰਾ ਨਾਮ ਗੁਰਜਿੰਦਰ ਸਿੰਘ ਆ ਮੇਰੀ ਦੁਕਾਨ ਹੈ ਨਾਲੀ ਚੌਂਕੀ ਦੇ ਇਹ ਕਹਿਣਾ ਇਹ ਚਾਹੁੰਦੇ ਆ ਕਿ ਬਹੁਤ ਹੀ ਮੰਦ ਭਾਗੀ ਗੱਲ ਹੈ ਬੜੀ ਨਲਾਇਕੀ ਸਰਕਾਰ ਦੀ ਤਕੜੀ ਆ ਕਿ ਲੋਕਾਂ ਨੂੰ ਸੱਖਾ ਦੇਣ ਦੀ ਥਾਂ ਦੇ ਉੱਤੇ ਉਹ ਆਪਣੀ ਚੌਂਕੀ ਦੀ ਰੱਖਿਆ ਕਰਨ ਵਾਸਤੇ ਚੌਂਕੀ ਨੂੰ ਬੰਦ ਕਰ ਦਿੱਤਾ ਇੱਥੇ ਇਹਨਾਂ ਤੋਂ ਅਸੀਂ ਮੁਲਾਜ਼ਮਾਂ ਦੀ ਮੰਗ ਕੀਤੀ ਕਿ ਸਾਨੂੰ ਹੋਰ ਇੱਥੇ ਮੁਲਾਜ਼ਮ ਦਿੱਤੇ ਜਾਣ ਚੌਂਕੀ ਦੇ ਵਿੱਚ ਤਿੰਨ ਮੁਲਾਜ਼ਮ ਆ। ਤੇ ਮੁਲਾਜ਼ਮ ਵਧਾਉਣ ਦੀ ਜਗ੍ਹਾ ਤੇ ਚੌਂਕੀ ਬੰਦ ਕਰ ਦਿੱਤੀ ਆ ਤਾਂ ਕਿ ਜਿਹੜੇ ਇੱਥੇ ਲਟੇਰੇ ਤੁਰੇ ਫਿਰਦੇ ਆ ਜਿਵੇਂ ਕਿ ਪਿਛੇ ਪਹਿਲਾਂ ਵੀ ਦੱਸਿਆ ਆ ਕਿ ਪੰਜ ਦੁਕਾਨਾਂ ਲੁੱਟੀਆਂ ਗਈਆਂ। ਉਹਨਾਂ ਨੂੰ ਸੁਰੱਖਿਆ ਦੇਣ ਦੀ ਧਾਹ ਦੇ ਉੱਪਰ ਇਹਨਾਂ ਨੇ ਹੋਰ ਉਹ ਲਟੇਰਿਆਂ ਦਾ ਹੌਸਲਾ ਵਧਾਉਣ ਲਈ ਇਹ ਰਾਹ ਦਿੱਤਾ ਕਿ ਚੌਂਕੀ ਬੰਦ ਹੋ ਗਈ ਆ ਹੁਣ ਖੁੱਲੇ ਆਂ ਆ ਮਾਓ ਲੁੱਟਾਂ ਖੋਆਂ ਕਰੋ ਜਿਵੇਂ ਮਰਜ਼ੀ। ਤੇ ਤੁਹਾਨੂੰ ਕੋਈ ਰੋਕਣ ਵਾਲਾ ਨਹੀਂ ਰਹਿ ਗਿਆ। ਇਹ ਤੂੰ 13-14 ਕਿਲੋਮੀਟਰ ਦੂਰ ਪਿੱਛੇ ਠਾਣਾ ਪੈਂਦਾ ਵਾ ਜਦੋਂ ਤੱਕ ਠਾਣੇ ਤੋਂ ਕੋਈ ਇੱਥੇ ਸਹਾਇਤਾ ਆਉਣੀ ਆ ਕਈ ਦਾ ਕਈ ਕੁਝ ਹੋ ਜਾਂਦਾ ਆ ਸੜਕਾਂ ਪੁਲ ਬਣ ਰਿਆ ਵਾ ਇੱਥੇ ਜਾਮ ਹੀ ਲੱਗਾ ਰਹਿਦਾ ਤੇ ਪੁਲਿਸ ਕਿਸੇ ਵੇਲੇ ਮੌਜੂਦ ਹੁੰਦੀ ਆ ਜਾਮ ਖਲਵਾ ਦਿੰਦੀ ਆ ਤੇ ਟ੍ਰੈਫਿਕ ਚਾਰੂ ਢੰਗ ਨਾਲ ਚੱਲਦੀ ਆ ਤੇ ਜਦੋਂ ਕੋਈ ਮੁਲਾਜ਼ਮ ਹੀ ਨਹੀਂ ਇੱਥੇ ਹੋਊਗਾ ਚੌਕੀ ਬੰਦ ਹੋ ਜਾਊਗੀ ਤੇ ਇੱਥੇ ਕੀ ਸ਼ੁਰੂ ਹੋਊਗਾ ਟ੍ਰੈਫਿਕ ਦਾ ਆਮ ਲੋਕਾਂ ਦੇ ਨਾਲ ਦਿਨ ਦਿਹਾੜੇ ਜੋ ਵਾਰਦਾਤਾ ਹੋਣ ਡਈਆਂ। ਕਿ ਕਿਹਦੇ ਹੁਣ ਜਾਂ ਹੋ ਸਕਦਾ ਕਿਸੇ ਦੇ ਮਨ 'ਚ ਕੋਈ ਭੈਅ ਹੋਵੇ ਕਿ ਨਹੀਂ ਪੁਲਸ ਹੈਗੀ ਆ ਇੱਥੇ। ਤੇ ਜਦੋਂ ਹੋਈ ਨਾ ਤਾਂ ਫੇਰ ਭੈਅ ਖਤਮ ਹੋ ਗਿਆ ਉਹਨਾਂ ਦਾ। ਕੋਈ ਡਰ ਹੀ ਨਹੀਂ ਰਿਹਾ ਉਹਨਾਂ ਨੂੰ। ਨਾ ਕੋਈ ਦੱਸਦਾ ਹੀ ਨਹੀਂ ਪਏ। ਫੋਨ ਕੀਤੇ ਆ ਮੰਤਰੀ ਸਾਹਿਬ ਤੱਕ ਵੀ ਪਹੁੰਚ ਕੀਤੀ ਆ ਜੀ। ਕਹਿੰਦੇ ਜੀ ਮੰਤਰੀ ਸਾਹਿਬ ਸੱਕੇ ਹੋਏ ਆ ਸੁੱਤੇ ਆ। ਅਜੇ ਉਹਨਾਂ ਨਾਲ ਗੱਲ ਨਹੀਂ ਹੋ ਸਕਦੀ। ਇਹ ਸਾਨੂੰ ਜਵਾਬ ਮਿਲਿਆ ਅੱਗੇ। ਮੈਂ ਜਗਦੀਸ਼ ਨੂੰ ਕੋੜਲਾ ਜੋ ਕੋਈ ਮੈਂ ਦੁਕਾਨ ਕਰਦਾ ਇਥੇ ਮੈਨੂੰ ਵੀ ਹੌਲੇ ਹੌਲੇ ਮੇਰੇ ਵੀਰਾਂ ਕੋ ਸਾਥੀਆਂ ਕੋ ਪਤਾ ਲੱਗਾ ਵਾ ਵੀ ਚੌਕੀ ਬੰਦ ਹੋ ਗਈ ਆ ਛੋਟੀ ਗਾਂਗਰੇ ਦੀ ਇਹ ਮੈਂ ਉਸੇ ਵੇਲੇ ਨਗਰ ਪ੍ਰਧਾਨ ਸਾਹਿਬ ਵੀ ਆਏ ਆ ਇਕੱਠੇ ਹੋ ਕੇ ਸਾਰੇ ਜਾਣੇ ਚੌਕੀ ਗਾੜੀਆਂ ਇੱਥੇ ਗਾਲੋ ਕਰਕੇ ਹੋਈ ਆ ਇਹ ਇੱਕ ਬਹੁਤ ਵੱਡਾ ਨੁਕਸਾਨ ਹੈ ਇਥੇ ਚੌਕੀ ਬੰਦ ਹੋਣ ਦਾ ਇਸ ਤਰ੍ਹਾਂ ਦਾ ਨੁਕਸਾਨ ਹੋਏਗਾ ਨੁਕਸਾਨ ਜੀ ਇਥੇ ਗੁੰਡਾਗਰਦੀ ਬਹੁਤ ਜ਼ਿਆਦੀ ਆ ਗੁੰਡਾਗਰਦੀ ਇੰਨੀ ਜ਼ਿਆਦੀ ਆ ਵੀ ਜਿਹੜੇ ਨੌਜਵਾਨ ਗੁੰਡਾਗਰਦੀ ਕਰਦੇ ਆ ਕੋਈ ਜਿਹੜਾ ਮੋਬਾਈਲ ਚੋੱਕ ਕੇ ਲੈ ਜਾਂਦਾ ਵਾ ਕੋਈ ਕਿਸੇ ਦੁਕਾਨਦਾਰ ਨਾਲ ਲੜਦਾ ਵਾ ਕੋਈ ਕਿਸੇ ਦੁ ਸਾਡੀ ਸਰਕਾਰ ਦੇ ਕੋਲ ਇਹੋ ਹੀ ਮੰਗਿਆ ਕਿ ਸਰਕਾਰ ਇਹ ਚੌਂਕੀ ਨੂੰ ਬੰਦ ਨਾ ਕਰੇ ਜਾਂ ਕੋਈ ਜੋ ਮਾਲੀ ਨੁਕਸਾਨ ਹੈ ਜਾਂ ਜਾਨੀ ਨੁਕਸਾਨ ਹੈ ਉਹਨੂੰ ਬਚਾ ਸਕੇ ਲੱਗਦਾ ਵੀ ਚੌਂਕੀ ਬੰਦ ਹੋਣ ਨਾਲ ਦੁਕਾਨ ਤੇ ਰੋੜ ਪਿੰਡਾਂ ਨੂੰ ਵੀ ਨੁਕਸਾਨ ਬਹੁਤ ਜ਼ਿਆਦਾ ਆਈ ਨੁਕਸਾਨ ਹੋਊਗਾ ਹਾਂਜੀ ਸਰਕਾਰ ਕੋਲ ਮੰਗਿਆ ਵੀ ਦੱਸਾਇਏ ਚੌਂਕੀ ਬੰਦ ਨਹੀਂ ਹੋਣੀ ਚਾਹੀਦੀ ਜੀ ਮੇਰਾ ਨਾਮ ਲਖਵਿੰਦਰ ਕੋਹੜਿਆ ਟਾਂਗਰੇ ਦੀ ਮੈਂ ਸਰਪੰਚਾਂ ਕੀ ਕਹਿੰਦੇ ਜੀ ਚੌਂਕੀ ਤੋਂ ਬੰਦ ਕੀ ਕਰੋ ਚੌਂਕੀ ਇਹ ਨਾ ਬੰਦ ਕੀਤੇ ਜਾਂਦੇ ਸਾਡੇ ਕੋਲ ਮੁਲਾਜ਼ਮਾ ਨਹੀਂ ਸਾਡੇ ਮੁਲਾਜ਼ਮਾ ਨੂੰ ਖਤਰਾ ਤੇ ਪਬਲਿਕ ਹਾਂਜੀ ਪਿਆ ਸਮੇਂ ਕੀ ਹੈ ਤੇ ਗੁੰਡੇ ਮਾਰ ਜਾਣਗੇ ਉਹਨਾਂ ਨੂੰ ਪਤਾ ਹੈ ਨਾ ਛੱਡੇ ਤੇ ਅਹੀਂ ਆ ਤੇ ਮਾਰ ਜਾਣਗੇ ਇਹਨਾਂ ਨੂੰ ਬੰਨੰਦੇ ਸਗੋਂ ਹੋਰ ਆਣ ਕੇ ਇੱਥੇ ਆਂਦੇ ਵੀ ਛੇਤੀ ਮਰਨ ਇੱਥੇ ਤਾਂਗਰਾ ਛੇਤੀ ਡੁੱਬਣਾ ਚਾਹੀਦਾ ਇਹਨਾਂ ਦਾ ਮਤਲਬ ਇਹ ਆ ਕਿ ਜਿਹੜਾ ਇੱਕ ਬੰਦਾ ਇਹਨਾਂ ਦਾ ਉਹਨੂੰ ਜ਼ਿਆਦਾ ਜਰੂਰਤ ਆ ਉਹ 5-5 10-10 ਮੰਤਰੀ ਜਿਹੜਾ ਇੱਕ ਲੈ ਕੇ ਫਿਰ ਆਫੇ ਦਮਲਾਜਮਾ ਨੂੰ ਉਹ ਇੱਥੇ ਘਲੋਣਾ ਆਪ ਦੋ ਵੀ ਸਾਰ ਲੇਨ ਦੋ ਨਾ ਸਾਰ ਲੇਨ ਨਹੀਂ ਇਹਨਾਂ ਕੋ ਪਾਬਲਕ ਖਾਨ ਕੀ ਚੌਂਕੀ ਬੰਦ ਹੁੰਦਾ ਹੈ ਨੁਕਸਾਨ ਆ ਇੱਥੇ ਜਨਾਨੀਆਂ ਆਡੇ ਸਾੜੀ ਲੰਘ ਨਹੀਂ ਸਕਦੀਆਂ ਇਹਦਾ ਮੋਬਾਈਲ ਖੋਇਆ ਜਾਂਦਾ ਕਿਸੇ ਦਾ ਪਰਸ ਖੋਇਆ ਜਾਂਦਾ ਹੈ ਇੱਥੇ ਨੁਕਸਾਨ ਬਹੁਤ ਜ਼ਿਆਦਾ ਪੰਜ ਦੁਕਾਨਾਂ ਪਹਿਲਾਂ ਲੁੱਟ ਲਈਆਂ ਉਹਦਾ ਕੋਈ ਪਤਾ ਨਹੀਂ ਲੱਗਾ ਸਾਨੂੰ ਵਾਅਦੋ ਵਾਦੇ ਤੇ ਮੁਲਾਜ਼ਮ ਚਾਹੀਦੇ ਚੌਂਕੀ ਬੰਦ ਨਹੀਂ ਹੁੰਦੇ ਅੱਜ ਦੀ ਕਾਂਗਰਸ ਚੌਂਕੀ ਬੰਦ ਕੀਤੀ ਦੀ ਕੀ ਕਾਰਨ ਆ ਬੰਦ ਨਹੀਂ ਕੀਤੀ ਗਈ ਇੱਥੇ ਸਾਡੇ ਕੋਈ ਵੀਆਈਪੀ ਡਿਊਟੀ ਪਈ ਆ ਉਹਦੇ ਕਰਕੇ ਮੁਲਾਜ਼ਮ ਸਾਨੂੰ ਜ਼ਿਆਦਾ ਚਾਹੀਦੇ ਸੀ ਉਹਦੇ ਕਰਕੇ ਉਹ ਲੋਕ ਲਾ ਕੇ ਗਏ ਆ ਅਸੀਂ ਮੁਲਾਜ਼ਮ ਸ਼ਿਫਟ ਉੱਥੇ ਡਿਊਟੀ ਲਈ ਕੀਤੇ ਸੀ ਇਹ ਆ ਕਰਦੇ ਪਰ ਲੋਕ ਕਹਿ ਰਹੇ ਜੀ ਉਹ ਆਪਣਾ ਸਮਾਨ ਬੰਨਿਆ ਬੈਠੇ ਨੇ ਉਹਨਾਂ ਨੇ ਸਮਾਨ ਤਾਂ ਦੇਖੋ ਅਸਲਾ ਜਾਂ ਕੋਈ ਦੂਜਾ ਚੀਜ਼ ਆ ਉੱਥੇ ਹੁਣ ਅਸੀਂ ਬਿਨਾ ਉਧਰ ਥੋੜੇ ਛੱਡ ਕੇ ਜਾਣਾ ਇਹ ਸਾਡੀ ਸੈਂਕਸ਼ਨ ਚੌਂਕੀ ਨਹੀਂ ਗਈ ਕੱਚੀ ਚੌਂਕੀ ਆ ਹਾਲਾਤ ਦੇ ਹਿਸਾਬ ਨਾਲ ਇਹ ਬਣਾਈ ਗਈ ਸੀ ਹੁਣ ਜਦੋਂ ਸਾਡੇ ਡਿਊਟੀ ਪੈਂਦੀ ਆ ਅਸੀਂ ਮੁਲਾਜ਼ਮ ਜਿਹੜੇ ਸਾਨੂੰ ਚਾਹੀਦੇ ਉਹ ਇਕੱਠੇ ਕਰਦੇ ਆ ਫਿਰ ਉੱਥੇ ਲੋਕ ਤਾਂ ਲਾਉਣਾ ਹੀ ਆ ਲੋਗ ਲਾ ਕੇ ਤਾਂ ਉਹ ਜਿਹੜੇ ਬੰਦੇ ਆ ਸਾਡੇ ਬੀਵੀ ਬੀਵੀਆਈਪੀ ਆ ਰਹੇ ਆ ਉੱਥੇ ਬਹਿ ਵੀ ਉਧਰ ਹੀ ਜਾ ਰਹੇ ਆ ਉੱਥੇ ਬੰਦੇ ਲਾਏ ਆ ਕਿੰਨੇ ਦਿਨ ਵਾਸਤੇ ਇਹ 3-4 ਦਿਨ ਸਾਡੀ ਡਿਊਟੀ ਹੈਗੀ ਉਸ ਤੋਂ ਬਾਅਦ ਫੇ ਕਰਦੇ ਆ ਕਿਤੇ ਦੁਬਾਰਾ ਇਹਨਾਂ ਨੂੰ ਤਸੱਲੀ ਕਰਵਾਤੀ ਬਿਲਕੁਲ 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 ਇਹਨਾਂ ਨੂੰ ਤਸੱਲੀ ਕਰਵਾਤੀ ਆ ਵੀ ਕੋਈ ਇਹ ਪਰਮਾਨੈਂਟ ਨਹੀਂ ਹੈਗਾ ਸਾਨੂੰ ਡਿਊਟੀ ਪਈ ਆ ਸਾਨੂੰ ਲੋਡ ਆ ਫੋਰਸ ਦੀ ਕੋਈ ਇਸ ਕਰਕੇ ਅਸੀਂ ਇੱਥੋਂ ਸ਼ਿਫਟ ਕੀਤੇ ਕਿਉਂਕਿ ਸਰ ਇਹਨਾਂ ਦੇ ਪਹਿਲਾਂ ਵੀ ਇਥੇ ਚੋਰੀਆਂ ਚਾਰੀਆਂ ਹੁੰਦੀਆਂ ਰਹੀਆਂ ਕਾਫੀ ਕੁਝ ਹੋਇਆ ਇੱਥੇ ਚੋਰੀਆਂ ਦੀ ਤਾਂ ਜਿਵੇਂ ਮੈਂ ਪੰਜ ਬੈਂਕ ਆ ਮੈਂ ਬੈਂਕਾਂ ਦੇ ਵਿੱਚ ਦੇਖੋ ਬ ਉਹ ਕੱਲੀ ਇੱਕ ਪੁਲਿਸ ਦੀ ਜ਼ਿੰਮੇਵਾਰੀ ਨਹੀਂ ਹੋਣੀ ਚਾਹੀਦੀ ਜੋ ਲੋਕਾਂ ਦੀ ਗਲਤ ਪਰਸਪੈਕਸ਼ਨ ਹੈਗੀ ਆ ਵੀ ਹਰ ਕੰਮ ਜਿਹੜਾ ਪੁਲਿਸ ਹੀ ਕਰੇ ਹੁਣ ਦੇਖੋ ਇਹ 10 10 20 2000 ਰੁਪਇਆ ਰੋਜ਼ ਲੋਕ ਕਮਾਉਂਦੇ ਆ ਇੱਕ ਵੀ ਇਹਨਾਂ ਨੇ ਸਿਕਿਉਰਿਟੀ ਗਾਰਡ ਨਹੀਂ ਰੱਖਿਆ ਰਾਤ ਉਹ ਵੀ ਅਸੀਂ ਇਹਨਾਂ ਨੂੰ ਰਿਕੁਐਸਟ ਕਰਦੇ ਆ ਵੀ ਆਪਣੇ ਜਿੱਦਾਂ ਜਿੱਦਾਂ ਦੁਕਾਨਾਂ ਬਾਈਜ਼ ਤੁਸੀਂ ਇੱਕ ਸਿਕਿਉਰਿਟੀ ਗਾਰਡ ਰੱਖੋ ਜਾਂ ਆਪਣੇ ਜਿਹੜੇ ਚੌਂਕੀਦਾਰ ਹੈਗੇ ਉਹ ਰੱਖੋ ਹੁਣ ਹਰ ਚੀਜ਼ ਪੁਲਿਸ ਦੇ ਉੱਤੇ ਡਿਪੈਂਡ ਕਰਦੀ ਹੁਣ ਸਾਨੂੰ ਅੱਜ ਲੋੜ ਆ ਫੋਰਸ ਦੀ ਬੰਦੇ ਕਿੱਥੋਂ ਲਿਆਉਣੇ ਇਹੀ ਬੰਦੇ ਅਸੀਂ ਲੈਣੇ ਇਹਨੋਂ ਬੰਦੇ ਨੂੰ ਨਾਲ ਲੈ ਕੇ ਫਿਰ ਦੂਜੀ ਮੈਂ ਤੁਹਾਨੂੰ ਦੱਸਦਾ ਵੀ ਇਹ ਇੱਕ ਆਰਜੀ ਚੌਂਕੀ ਬਣਾਈ ਗਈ ਆ ਇਹ ਕੋ ਸੈਂਕਸ਼ਨ ਨਹੀਂ ਇਹ ਚੌਂਕੀ ਫਿਰ ਦੂਜੀ ਚੀਜ਼ ਹਰ ਚੀਜ਼ ਦੇ ਅਸੀਂ ਜ਼ਿੰਮੇਵਾਰ ਆ ਅਗਰ ਕੋਈ ਪ੍ਰੋਬਲਮ ਆਉਂਦੀ ਆ ਤੇ ਉਹਨੂੰ ਅਸੀਂ ਕਰਦੇ ਹਾਂ ਹੁਣ ਦੇਖੋ ਜਿਹੜੀਆਂ ਦੁਕਾਨਾਂ ਵਾਲੀ ਗੱਲ ਕਰ ਰਹੇ ਆ ਉਸ ਰੋਡ ਤੇ ਜਾਂ ਇਸ ਰੋਡ ਤੇ ਇੱਕ ਵੀ ਚੌਂਕੀਦਾਰ ਇਹ ਇਹਨਾਂ ਲੋਕਾਂ ਨੂੰ ਵੀ ਚਾਹੀਦਾ ਵੀ ਅਸੀਂ ਚੌਂਕੀਦਾਰ ਰੱਖੀਏ ਪੁਲਿਸ ਦਾ ਸਾਥ ਦਈਏ ਠਿਕਰੀ ਪਹਿਰੇ ਦੀ ਮੈਂ ਹੁਣ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ ਆ ਵੀ ਜੇ ਤੁਹਾਨੂੰ ਪ੍ਰੋਬਲਮ ਕੁਝ ਬੰਦੇ ਵਲੰਟੀਅਰ ਸਾਨੂੰ ਦੇ ਉਹ ਵੀ ਇਸ ਦਿਨ ਤੋਂ ਵੀ ਇਨਕਾਰ ਵੀ ਅਸੀਂ ਕਿੱਥੋਂ ਦੇ ਦਈਏ ਫਿਰ ਜਿਹੜੀ ਚੀਜ਼ ਦੇਖੋ ਕੋਈ ਕੋਈ ਵੀ ਅਫਸਰ ਆਪਣੇ ਘਰ ਦਾ ਕੋਈ ਕੰਮ ਨਹੀਂ ਕਰਾ ਰਿਆ ਜਿੰਨੀਆਂ ਡਿਊਟੀਆਂ ਹੈਗੀਆਂ ਅਸੀਂ 15 ਤੋਂ 18 ਘੰਟੇ ਕੰਮ ਕਰਦੇ ਜੀ ਸਰ ਜਿਹੜੀ ਇਹਦੇ ਹੋ ਗਈ ਉਹਨੇ ਦੁਕਾਨਦਾਰਾਂ ਨੇ ਗੱਲ ਜਿਹੜੀਆਂ ਸਭ ਤੋਂ ਵੱਡਾ ਅੱਡਾ ਵੀ ਇਹ ਕਾਫੀ ਵੱਡਾ ਅੱਡਾ ਹੈ ਹਾਈਵੇ ਦੇ ਉੱਤੇ ਹੈ ਹਾਈਵੇ ਤੇ ਹਾਈਵੇ ਸਕਿਉਰਟੀ ਕਿਵੇਂ ਹੋਈ ਹਾਈਵੇ ਤੇ ਸਾਡੀਆਂ ਪੈਟਰੋਲਿੰਗ ਪਾਰਟੀਆਂ ਲੱਗੀਆਂ ਆ ਉਹ ਦੂਜੀਆਂ ਸਾਡੀਆਂ ਰੋਡ ਸੁਰੱਖਿਆ ਵਾਲੀਆਂ ਉਹਨਾਂ 'ਚ ਸਾਡੇ 3-3 4-4 ਮਲਾਜ਼ਮ ਹੈਗੇ ਆ ਉਹ ਕੰਟੀਨਿਊਅਲੀ ਤੇ ਡਿਊਟੀ ਕਰਦੇ ਹਾਈਵੇ ਪੈਟਰੋਲਿੰਗ ਜਿਹੜੀਆਂ ਸਾਡੀਆਂ ਉਹ ਵੀ ਲਗਾਤਾਰ 24 ਘੰਟੇ ਚੱਲਦੀਆਂ ਇਹ ਸਾਡੀਆਂ ਜਿੱਦਾਂ ਜੰਡੇਆਲਾ ਪੀਸੀਆਰ ਚੱਲਦੀ ਆ ਹਰ ਚੀਜ਼ ਨੂੰ ਅਸੀਂ ਕਵਰ ਕੀਤਾ ਹੈ ਉਹ ਇੱਕ ਇਹਨਾਂ ਨੂੰ ਹੁਣ ਇਹ ਹੋ ਗਿਆ ਵੀ ਮੁਲਾਜ਼ਮ ਇੱਥੋਂ ਚੱਲ ਗਏ ਉਹ ਆਪਣਾ ਅਸਲਾ ਲੈ ਗਏ ਹੁਣ ਦੇਖੋ ਅਸਲਾ ਇੱਦਾਂ ਖਾਲੀ ਥੋੜੀ ਛੱਡ ਕੇ ਜਾਵਾਂਗੇ ਜੀ